ਤੁਸੀਂ ਦੋ ਤਿੰਨ ਇਲੈਕਸ਼ਨਾਂ ਦਾ ਰਿਜ਼ਲਟ ਕੱਢ ਲਓ। ਦੋ ਹਜ਼ਾਰ ਸਤਾਰਾਂ ਤੋਂ ਪਹਿਲਾਂ ਪੰਜਾਬ ਦੇ ਵਿੱਚ ਜਿੰਨੀਆਂ ਵੀ ਮਿਊਨਿਸਪਲ ਕਮੇਟੀਆਂ ਦੀਆਂ ਚੋਣਾਂ ਹੋਈਆਂ ਸੀ, ਉਹਦੇ ਵਿੱਚ ਸਿਰਫ ਦੋ ਕਾਂਗਰਸ ਨੇ ਜਿੱਤੀਆਂ ਸੀ, ਦੋ ਜਾਂ ਤਿੰਨ, ਮੈਂ ਅੱਜ ਤੁਹਾਨੂੰ ਦਾਅਵੇ ਨਾਲ ਕਹਿਣਾ ਇਹ ਗੱਲ। ਇੱਕ ਸੀ ਖੰਨਾ, ਇੱਕ ਸੀ ਪਾਤੜਾਂ, ਇੱਕ ਸੀ ਸ਼ਾਇਦ ਗਿੱਦੜਬਾਹਾ, ਮੇਰੇ ਜੇ ਯਾਦ ਨਾ ਹੋਵੇ, ਪੱਕਾ ਮੈਨੂੰ ਪਤਾ ਨਹੀਂ।
ਹੂੰ ਹੂੰ ਅੱਛਾ।
ਸਿਰਫ ਤਿੰਨ।
ਹੂੰ
ਤੇ ਵਿਧਾਨ ਸਭਾ ਦੀਆਂ ਸੀਟਾਂ ਕਿੰਨੀਆਂ ਸੀ? ਅਠੱਤਰ।
ਹੂੰ
ਅਕਾਲੀ ਦਲ ਨੂੰ ਕਿੰਨੀਆਂ ਆਈਆਂ ਸੀ? ਪੰਦਰਾਂ ਜਾਂ ਸੋਲਾਂ।
ਬਿਲਕੁਲ। ਹੂੰ
ਫਿਰ ਕਿੱਥੇ ਨੇ ਉਹ ਮਿਊਨਿਸਪਲ ਕਮੇਟੀਆਂ ਦੀ ਜਿੱਤ ਦਾ ਕੀ ਹੈ ਇੰਪੈਕਟ ਉਸ ਗੱਲ ਦਾ?
ਹੂੰ
ਸਾਰੀਆਂ ਜ਼ਿਲ੍ਹਾ ਪ੍ਰੀਸ਼ਦ ਜਿੱਤੀਆਂ ਸੀ ਅਕਾਲੀ ਦਲ ਨੇ, ਸਾਰੀਆਂ ਬਲਾਕ ਸਮਤੀਆਂ ਜਿੱਤੀਆਂ ਸੀ, ਕੋਈ ਪੰਜ ਸੱਤ ਜਿੱਤੀਆਂ ਹੋਣਗੀਆਂ ਆਪੋਜੀਸ਼ਨ ਨੇ। ਸਾਰੀਆਂ ਮਿਊਨਿਸਪਲ ਕਮੇਟੀਆਂ ਜਿੱਤੀਆਂ ਤਿੰਨ ਤੋਂ ਸਿਵਾਏ, ਮੈਂ ਤੁਹਾਨੂੰ ਦੱਸਿਆ। ਪੰਚਾਇਤਾਂ ਸਾਰੀਆਂ ਤੇ ਕਹਿੰਦੇ ਸਾਡਾ ਕਬਜ਼ਾ ਹੈ। ਫਿਰ ਕਿੱਧਰ ਗਏ ਉਹ ਸਰਪੰਚ, ਕਿੱਧਰ ਗਏ ਬਲਾਕ ਸੰਮਤੀ ਮੈਂਬਰ, ਕਿੱਧਰ ਗਏ ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਕਿੱਧਰ ਗਏ ਐਮਸੀ, ਕਿੱਥੇ ਗਈਆਂ ਤੁਹਾਡੀਆਂ ਵੋਟਾਂ?
ਹੂੰ ਹੂੰ
ਜ਼ਮਾਨਤਾਂ ਤੁਹਾਡੀਆਂ ਜ਼ਬਤ ਹੋ ਰਹੀਆਂ ਨੇ। ਫਿਰ ਆਜੋ ਦੋ ਹਜ਼ਾਰ ਸਤਾਰਾਂ ਤੋਂ ਬਾਈ, ਕਾਂਗਰਸ ਨੇ ਸਾਰੀਆਂ ਜਿੱਤੀਆਂ,
ਹੂੰ ਸਰਪੰਚ ਉਹਨਾਂ ਦੇ,
ਸਰਪੰਚ ਉਹਨਾਂ ਦੇ, ਤੇ ਹਾਰੇ ਮਨਪ੍ਰੀਤ ਬਾਦਲ ਵਰਗੇ ਸੱਤਰ ਸੱਤਰ ਅੱਸੀ ਅੱਸੀ ਹਜ਼ਾਰ ਤੇ।
ਕੌਂਸਲਰ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਸਾਰੇ ਉਹਨਾਂ ਦੇ। ਹੂੰ ਹੂੰ
ਤੁਸੀਂ ਫਿਰ ਦੱਸੋ ਨਾ ਕਿੱਥੇ ਆ ਉਹ ਤੁਹਾਡੇ ਜਿਹੜੇ ਤੁਸੀਂ ਦਾਅਵੇ। ਮੈਂ ਇੱਕ ਤੁਹਾਨੂੰ ਐਗਜ਼ਾਮਪਲ ਦਿੰਦਾ, ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਵਿੱਚ ਇੱਕ ਐਮਐਲਏ ਨੇ ਐਮਸੀ ਦੀਆਂ ਟਿਕਟਾਂ ਵੇਚੀਆਂ। ਵੇਚੀਆਂ ਕਿਵੇਂ? ਵੀ ਤੈਨੂੰ ਐਮਸੀ ਦੀ ਮੈਂ ਟਿਕਟ ਦਿੰਦਾ, ਜਿਤਾਉਣ ਦੀ ਗਾਰੰਟੀ ਮੇਰੀ ਕਿ ਵਿਰੋਧੀਆਂ ਦੇ ਮੈਂ ਰੱਦ ਕਰਾ ਦੂੰਗਾ, ਜਿਹੜਾ ਕਿ ਹੁਣ ਵੀ ਹੋ ਸਕਦਾ।
ਹੂੰ ਹੂੰ ਹੂੰ
ਤਾਂ ਜਦੋਂ ਐਮਐਲਏ ਦੀ ਚੋਣ ਆ ਗਈ, ਉਹਨਾਂ ਨੇ ਕਿਹਾ ਵੀ ਦੇਖੋ ਮੈਂ ਤੁਹਾਨੂੰ ਐਮਸੀ ਬਣਾਇਆ ਸੀ, ਮੇਰੀ ਹੁਣ ਮਦਦ ਕਰੋ। ਉਹ ਕਹਿੰਦੇ ਜੀ ਤੁਸੀਂ ਕਿਉਂ ਬਣਾਇਆ ਸੀ? ਕਹਿੰਦੇ ਕਹਿੰਦੇ ਜੀ ਸਾਨੂੰ ਤਾਂ ਮਹਾਤਮਾ ਗਾਂਧੀ ਜੀ ਨੇ ਬਣਾਇਆ ਸੀ, ਤੁਹਾਨੂੰ ਨੋਟ ਦਿੱਤੇ ਸੀ, ਤਾਂ ਹੁਣ ਵੋਟ ਨਹੀਂ ਮਿਲਦੀ, ਇੱਕ ਚੀਜ਼ ਮਿਲੂ, ਨੋਟ ਜਾਂ ਵੋਟ।
ਹੂੰ <laughs> ਵੋਟ ਚਾਹੀਦੇ ਕਿ ਨੋਟ, ਉਹ ਦੱਸੋ।
ਨੋਟ ਤੁਸੀਂ ਲੈ ਚੁੱਕੇ ਹੋ, ਵੋਟ ਤੁਹਾਡੀ ਹੈ ਨਹੀਂ।
ਹਾਂ,
ਉਹਨਾਂ ਨੇ ਇੱਕ ਧੇਲੇ ਦੀ ਮਦਦ ਨਹੀਂ ਕੀਤੀ, ਕੋਈ ਵੋਟ ਨਹੀਂ ਪਵਾਈ, ਕੋਈ ਨੋਟ ਨਹੀਂ ਦਿੱਤਾ ਦੁਬਾਰੇ। ਤਾਂ ਇਹਦਾ ਮਤਲਬ ਜੋ ਤੁਸੀਂ ਬੀਜੋਗੇ ਉਹੀ ਵੱਢੋਗੇ।
ਉਹੀ ਵੱਢੋਗੇ। ਹੂੰ
ਇਸ ਲਈ ਮੌਜੂਦਾ ਰੂਲਿੰਗ ਪਾਰਟੀ ਨੂੰ ਇਸ ਗੱਲ ਸਮਝ ਲੈਣੀ ਚਾਹੀਦੀ ਹੈ, ਮੈਂਡੇਟ ਲੋਕਾਂ ਤੇ ਛੱਡ ਦਿਓ, ਲੋਕਾਂ ਨੂੰ ਫੈਸਲਾ ਕਰਨ ਦਿਓ।
ਹੂੰ ਕਿਉਂ ਤੇ ਉਹ ਐਨਓਸੀ ਚੁੱਲ੍ਹਾ ਟੈਕਸ ਮਿਲਣਾ ਬੰਦ ਹੋ ਗਿਆ।
ਅਦਰਵਾਈਜ਼ ਲੋਕ ਲੋਕ ਜਨਰਲ ਇਲੈਕਸ਼ਨ 'ਚ ਬਾਈ 'ਚ ਫੈਸਲਾ ਕਰ ਦੇਣਗੇ।
ਹੂੰ
ਇਹ ਤੁਹਾਨੂੰ ਮੈਂ ਦੋ ਐਗਜ਼ਾਮਪਲ, ਇਹ ਤਾਂ ਮਤਲਬ ਇਹ ਤਾਂ ਰਿਕਾਰਡ ਹੈ, ਇਹ ਤਾਂ ਕੋਈ ਬਣੀ ਬਣਾਈ ਜਾਂ ਆਪਾਂ ਗੱਲ ਨਹੀਂ ਕਰ ਰਹੇ, ਇਹ ਤਾਂ ਰਿਕਾਰਡ ਹੈ, ਰਿਕਾਰਡ ਤੇ ਜੋ ਗੱਲਾਂ ਹੈਗੀਆਂ ਸਾਰੀਆਂ।
ਹੂੰ ਹੂੰ ਨਹੀਂ, ਉਹ ਕੱਲ ਵੀ ਰਾਜਾ ਅਮਰਿੰਦਰ ਸਿੰਘ ਵੜਿੰਗ ਦੀ ਸਟੇਟਮੈਂਟ ਆਈ ਹੈ, ਫਿਰ ਅਕਾਲੀ ਦਲ ਇਲੈਕਸ਼ਨ ਕਮਿਸ਼ਨ ਹੋ ਗਿਆ, ਹਾਈ ਕੋਰਟ ਨੇ ਡਾਇਰੈਕਸ਼ਨ ਪਾਸ ਕੀਤੀ ਕਿ ਐਨਓਸੀ ਨਹੀਂ ਦੇ ਰਹੇ ਹੈਗੇ ਆਪੋਜੀਸ਼ਨ ਪਾਰਟੀ ਲੀਡਰਾਂ ਨੂੰ।
ਹੁਣ ਆਪੋਜੀਸ਼ਨ ਪਾਰਟੀਆਂ ਤੋਂ ਇਹ ਚਾਹੀਦਾ ਹੈ ਲਾਮਬੰਦੀ ਕਰਨ, ਧਰਨੇ ਮੁਜ਼ਾਹਰੇ ਕਰਨ, ਜੋ ਕਰ ਸਕਦੇ ਆ ਉਹ ਲੋਕਾਂ 'ਚ ਜਾਣ।
ਹੂੰ
ਇਲੈਕਸ਼ਨ ਕਮਿਸ਼ਨ ਨੂੰ ਆਪਣਾ ਮੈਮੋਰੰਡਮ ਦੇਣਾ, ਲਿਖਣਾ ਉਹਨਾਂ ਦਾ ਰਾਈਟ ਹੈ, ਜਾਣਾ ਚਾਹੀਦਾ ਹੈ। ਕਿਸੇ ਕੋਰਟ ਜਾਣਾ ਉਹਨਾਂ ਦਾ ਰਾਈਟ ਹੈ, ਕਰਨਾ ਚਾਹੀਦਾ ਹੈ। ਪਰ ਲੜਾਈ ਲੋਕਾਂ 'ਚ ਲੜਨੀ ਪੈਂਦੀ ਹੈ, ਇਹ ਲੋਕਤੰਤਰ ਹੈ। ਲੋਕਾਂ 'ਚ ਲੜਾਈ ਨਹੀਂ ਲੜੋਗੇ ਤਾਂ ਲੋਕ ਤੁਹਾਡੇ ਨਾਲ ਨਹੀਂ ਖੜਨਗੇ।
ਕੁੱਲ ਮਿਲਾ ਕੇ ਜਿਹੜਾ ਇਹਨਾਂ ਵੋਟਾਂ ਦਾ ਮੇਨ ਅਸੈਂਬਲੀ ਇਲੈਕਸ਼ਨ ਤੇ ਕੋਈ ਅਸਰ ਨਹੀਂ ਪੈਂਦਾ ਹੈਗਾ।
ਦੇਖੋ ਜੇ ਤਾਂ ਪਾਸਟ ਐਨਾਲਿਸਿਸ ਕਰੀਏ, ਜਿਵੇਂ ਮੈਂ ਤੁਹਾਨੂੰ ਦਸ ਸਾਲਾਂ ਦੇ ਵਿੱਚ ਹੋਈਆਂ ਚੋਣਾਂ ਦਾ ਐਨਾਲਿਸਿਸ ਦੱਸਿਆ ਹੈ, ਮੰਨਿਆ ਜਾ ਸਕਦਾ ਹੈ ਜਦੋਂ ਉਹਨਾਂ ਦਾ ਇੰਪੈਕਟ ਨਹੀਂ ਹੋਇਆ।
ਹੂੰ ਜਾਂ ਤੇ ਮੈਰਿਟ ਤੇ ਹੋਣ ਤੇ ਫਿਰ ਮੰਨਿਆ ਜਾ ਸਕਦਾ। ਹੂੰ
ਪਰ ਹਾਂ, ਲੋਕਾਂ 'ਚ ਤੁਸੀਂ ਇੱਕ ਵਾਰੀ ਬੱਲੇ ਬੱਲੇ, ਕਿਉਂਕਿ ਜਦੋਂ ਅਸੀਂ ਕਈ ਵਾਰੀ ਪੜ੍ਹਦੇ ਹਾਂ ਨਾ ਵੀ ਬੰਗਾਲ ਦੇ ਵਿੱਚ ਮਮਤਾ ਪਾਰਟੀ ਨੇ ਇੰਨੀ ਜ਼ਿਲ੍ਹਾ ਪ੍ਰੀਸ਼ਦ ਜਿੱਤੀਆਂ, ਉਹ ਬਾਹਰਲੀਆਂ ਸਟੇਟਾਂ 'ਚ ਅਸਰ ਹੋ ਜਾਂਦਾ ਵੀ ਅੱਛਾ ਯਾਰ ਪਾਰਟੀ ਦੀ ਪਕੜ ਹੈ।
ਹੂੰ
ਤਾਮਿਲਨਾਡੂ ਦੇ ਅਖਬਾਰਾਂ 'ਚ ਜਦੋਂ ਛਪੂ ਨਾ ਵੀ ਆਮ ਆਦਮੀ ਪਾਰਟੀ ਨੇ ਸਾਰੀਆਂ ਜ਼ਿਲ੍ਹਾ ਪ੍ਰੀਸ਼ਦ, ਸਾਰੀਆਂ ਬਲਾਕ ਸਮਿਤੀਆਂ, ਸਾਰੇ ਸਰਪੰਚ ਜਿੱਤ ਲਏ, ਉਹ ਅੱਛਾ ਅੱਛਾ ਅਰੇ ਬਈ ਇਹ ਤਾਂ ਹੈ, ਉਹ ਬਾਹਰ ਇੰਪੈਕਟ ਪੈ ਜਾਂਦਾ। ਗਰਾਊਂਡ, ਉਹਨਾਂ ਨੂੰ ਗਰਾਊਂਡ ਰਿਐਲਿਟੀ ਦਾ ਪਤਾ ਨਹੀਂ ਹੁੰਦਾ।
ਗਰਾਊਂਡ
ਹੁਣ ਤੁਹਾਨੂੰ ਮੈਨੂੰ ਤਾਮਿਲਨਾਡੂ ਤੇ ਬੰਗਾਲ ਦਾ ਕੀ ਪਤਾ?
ਕੀ ਪਤਾ, ਬਿਲਕੁਲ।
ਅਖਬਾਰ ਦੀ ਖਬਰ ਪੜ੍ਹ ਕੇ ਅਸੀਂ ਕਹਿੰਦੇ ਅੱਛਾ ਯਾਰ ਮਮਤਾ ਦੇ ਤਾਂ ਬੜੇ ਪੱਕੇ ਪੈਰੀਂ ਆ, ਤਾਂ ਕਾਮਰੇਡ ਬੜੇ ਪੱਕੇ ਪੈਰੀ ਨੇਗੇ, ਆ ਫਲਾਣੀ ਪਾਰਟੀ ਬੜੇ ਪੱਕੀ ਪੈਰੀ ਹੈ, ਉਹ ਆਪਾਂ ਨੂੰ ਲੱਗਦਾ ਹੈ।
ਅੱਛਾ ਕੰਮ ਕਰ ਰਹੀ ਹੋਊਗੀ। ਹਾਂ ਹਾਂ ਜੀ
ਪਰ ਗਰਾਊਂਡ ਰਿਐਲਿਟੀ ਤਾਂ ਉੱਥੇ ਰਹਿਣ ਵਾਲਾ ਬੰਦਾ ਹੀ ਜਾਣਦਾ ਹੈ। ਗਰਾਊਂਡ ਰਿਐਲਿਟੀ ਤਾਂ ਹੁਣ ਤਰਨ ਤਾਰਨ ਦੇ ਲੋਕ ਜਾਣਦੇ ਨੇ ਵੀ ਕਿਸੇ ਗੈਂਗਸਟਰ ਕਰਕੇ ਵੋਟਾਂ ਪਈਆਂ ਨੇ, ਪਪੂਲੈਰਿਟੀ ਕਰਕੇ ਵੋਟਾਂ ਪਈਆਂ ਨੇ, ਜਾਂ ਹਰਮੀਤ ਸੰਧੂ ਨੂੰ ਅਕਾਲੀ ਦਲ ਦੀ ਵੋਟ ਟਰਾਂਸਫਰ ਹੋਈ ਹੈ, ਜਾਂ ਕਾਂਗਰਸ ਦੀ ਵੋਟ ਕਿੱਥੇ ਗਈ, ਜਾਂ ਬੀਜੇਪੀ ਦੀ ਛੇ ਹਜ਼ਾਰ ਵੋਟ ਕਿਉਂ ਰਹਿ ਗਈ, ਇਹ ਤਾਂ ਉੱਥੋਂ ਦੇ ਲੋਕ ਜਾਣ ਸਕਦੇ ਨੇ।
ਹੂੰ ਕਿਉਂ ਰਹੇ? ਅਜੇ ਤੁਹਾਨੂੰ ਕੀ ਲੱਗਦਾ ਹੁਣ ਵੀਹ ਸੌ ਸਤਾਈ ਦਾ ਕੀ ਸਮੀਕਰਨ ਬਣ ਰਹੇ? ਮੇਰਾ ਆਖਰੀ ਸਵਾਲ ਆ।
ਦੇਖੋ ਗੱਲ ਇਹ ਹੈ ਵੀ ਦੋ ਹਜ਼ਾਰ ਵੀਹ ਦਾ ਅਜੇ ਤੁਸੀਂ ਪ੍ਰੈਡਿਕਟ ਕੁਛ ਨਹੀਂ ਕਰ ਸਕਦੇ।
ਹੂੰ
ਤੇ ਜਿਵੇਂ ਤੁਸੀਂ ਗੱਲ ਕਰੀ ਆ ਜ਼ਿਲ੍ਹਾ ਪ੍ਰੀਸ਼ਦ ਬਲਾਕ ਸਮਿਤੀ ਦੀ, ਪਰ ਜਿਹੜਾ ਚੋਣ ਮੈਦਾਨ ਹੋਊ ਉਹ ਐਡਾ ਸ਼ਸ਼ੋ ਪੰਜ ਵਾਲਾ ਤੇ ਐਡਾ ਭਖਵਾਂ ਹੋਣਾ ਹੈ।
ਹੂੰ
ਤੇ ਮੈਨੂੰ ਲੱਗਦਾ ਹਿੰਦੁਸਤਾਨ ਦੇ ਵਿੱਚ ਇਸ ਵਾਰ ਪੰਜਾਬੀਆਂ ਨੇ ਰਿਕਾਰਡ ਕਾਇਮ ਕਰ ਦੇਣਾ। ਪਰ ਪੰਜਾਬੀਆਂ ਦੀ ਇੱਕ ਦਾਦ ਦੇਣੀ ਬਣਦੀ ਹੈ, ਉਹ ਹੁੰਦੇ ਤਾਂ ਇੱਕ ਪਾਸੜ ਹੁੰਦੇ ਆ,
ਵਿਚਕਾਰਲਾ ਕੰਮ ਨਹੀਂ ਹੈਗਾ, ਜਾਂ ਆਰ ਜਾਂ ਪਾਰ।
ਵਿਚਕਾਰਲਾ ਕੰਮ ਨਹੀਂ ਕਰਦੇ। ਹੰਗ ਅਸੈਂਬਲੀ ਅੱਜ ਤੱਕ ਪੰਜਾਬ 'ਚ ਆਈ ਨਹੀਂ, ਚਾਹੇ ਅਠੱਤਰ ਸੀਟਾਂ ਕਾਂਗਰਸ ਨੂੰ ਦਿੱਤੀਆਂ, ਚਾਹੇ ਬਾਨਵੇਂ ਸੀਟਾਂ ਆਮ ਆਦਮੀ ਪਾਰਟੀ ਨੂੰ ਦਿੱਤੀਆਂ।
ਹੂੰ
ਪਰ ਹੁਣ ਇਹ ਹੈ ਵੀ ਸਾਰੀਆਂ ਪਾਰਟੀਆਂ ਤੋਂ ਬਿਨਾਂ ਸ਼ੱਕ ਮਨ ਤਾਂ ਹੋਇਆ ਪਿਆ ਪੰਜਾਬੀਆਂ ਦਾ ਉਚਾਟ, ਚਾਹੇ ਰੂਲਿੰਗ ਪਾਰਟੀ ਹੋਵੇ, ਚਾਹੇ ਅਕਾਲੀ ਦਲ ਹੋਵੇ, ਚਾਹੇ ਕਾਂਗਰਸ ਹੋਵੇ, ਚਾਹੇ ਬੀਜੇਪੀ ਹੋਵੇ।
ਖੱਟਾ ਆ ਗਿਆ ਮਨ।
ਹੁਣ ਪਰਖਦੇ ਕਿਹਨੂੰ ਹੈ ਜਾਂ ਵੋਟ ਵੰਡ ਦੇ ਵਿੱਚ ਕਿਹੜਾ ਦਾਅ ਲਾ ਜੇ। ਕਈ ਵਾਰੀ ਦਾਅ ਲੱਗ ਜਾਂਦਾ, ਜਿਵੇਂ ਦੋ ਹਜ਼ਾਰ ਬਾਰਾਂ ਦੇ ਵਿੱਚ ਇਹ ਮੰਨਿਆ ਜਾਂਦਾ ਸੀ ਕਿ ਅਕਾਲੀਆਂ ਦਾ ਦਾਅ ਇਸ ਕਰਕੇ ਲੱਗਿਆ ਕਿਉਂਕਿ ਅਮਰਿੰਦਰ ਸਿੰਘ ਨੇ ਉਸ ਮਨ ਨਾਲ ਚੋਣ ਹੀ ਨਹੀਂ ਸੀ ਲੜੀ,
ਹਾਂ, ਜਾਂ ਮਨਪ੍ਰੀਤ ਆ ਗਿਆ ਸੀ ਵਿੱਚ।
ਮਨਪ੍ਰੀਤ ਵਿੱਚ ਆ ਗਿਆ ਸੀ। ਉਸ ਢੰਗ ਨਾਲ ਕੋਈ ਵੋਟ ਕੱਟੀ ਜਾਵੇ, ਕਈ ਵਾਰੀ ਭਾਣਾ ਹੋਰ ਵੀ ਵਾਪਰ ਜਾਂਦਾ ਜੋ ਲੋਕ ਨਹੀਂ ਚਾਹੁੰਦੇ ਹੁੰਦੇ।
ਪਰ ਇੱਕ ਉਹ ਜਿਹੜਾ ਪੰਜਾਬ ਦਾ ਬੁੱਧੀਜੀਵੀ ਤਬਕਾ, ਉਹ ਕਹਿੰਦੇ ਕਿ ਆਮ ਆਦਮੀ ਪਾਰਟੀ ਜਿਹੜੀ ਬਾਈ ਡਿਫਾਲਟ ਵੀਹ ਸੌ ਬਾਈ ਦੇ ਵਿੱਚ ਜਿੱਤ ਗਈ ਸੀ। ਹੁਣ ਜਿਸ ਤਰ੍ਹਾਂ ਪੰਜਾਬ ਦੇ ਲੋਕਾਂ ਦੀਆਂ ਬਹੁਤ ਸਾਰੀਆਂ ਉਮੀਦਾਂ ਸੀ, ਉਮੀਦਾਂ ਵੀ ਅਸਮਾਨੀ ਸੀ, ਕਹਿੰਦੇ ਤੀਜਾ ਸਕੋਪ ਵੀ ਖਤਮ ਹੋ ਗਿਆ ਹੁਣ ਪੰਜਾਬ 'ਚ।
ਦੇਖੋ ਉਦੋਂ ਬਾਈ ਡਿਫਾਲਟ ਬਾਈ ਡਿਫਾਲਟ ਤਾਂ ਨਹੀਂ ਸੀ ਜਿੱਤੀ, ਉਦੋਂ ਲੋਕਾਂ ਦੀ ਨਫ਼ਰਤ ਸੀ ਅਕਾਲੀ ਦਲ ਤੇ ਕਾਂਗਰਸ ਨੂੰ, ਕਾਂਗਰਸ ਨੂੰ ਸੀ।
ਹਾਂ, ਨਫ਼ਰਤ ਹੀ ਅਕਾਲੀ ਬੀਜੇਪੀ ਦੇ, ਹਾਂ ਕਾਂਗਰਸ ਦੀ।
ਉਦੋਂ ਮੈਂ ਕਹਿੰਦਾ ਵੀ ਆਮ ਆਦਮੀ ਪਾਰਟੀ ਦੀ ਜਿੱਤ ਨਹੀਂ ਸੀ, ਉਹ ਅਕਾਲੀਆਂ ਦੀ ਤੇ ਕਾਂਗਰਸ ਦੀ ਤੇ ਬੀਜੇਪੀ ਦੀ ਹਾਰ ਸੀ।
ਹੂੰ ਹਾਂ, ਮੈਂ ਵੀ ਕਹਿ ਰਿਹਾ ਕਿ ਲੋਕੀ ਇਹ ਵੀ ਹੁਣ ਫੀਲ ਕਰ ਰਹੇ ਨੇ ਕਿ ਜਿਸ ਤਰ੍ਹਾਂ ਲੋਕਾਂ ਦੀਆਂ ਬਹੁਤ ਸਾਰੀਆਂ ਉਮੀਦਾਂ ਸੀ, ਮਤਲਬ ਅਸਮਾਨੀ ਪਹੁੰਚੀਆਂ ਹੋਈਆਂ ਉਮੀਦਾਂ, ਉਹ ਭਗਵੰਤ ਮਾਨ ਸਾਹਿਬ ਜਾਂ ਪੰਜਾਬ ਸਰਕਾਰ ਪੂਰੀ ਨਹੀਂ ਕਰ ਸਕੀ। ਹੁਣ ਕਹਿੰਦੇ ਨਾਲ ਦੇ ਨਾਲ ਇਹ ਜਿਹੜਾ ਗਾਂਹ ਵੀ ਤੀਜੇ ਸਕੋਪ ਜਾਂ ਤੀਜਾ ਅਲਰਟ ਹੁੰਦਾ ਬਦਲ, ਉਹ ਵੀ ਵਿਕਲਪ ਉਹ ਵੀ ਕਹਿੰਦੇ ਬੰਦ ਹੋ ਗਿਆ।
ਦੇਖੋ ਦੇਖੋ ਗੱਲ ਹੈ ਵੀ ਥੋੜ੍ਹਾ ਜਿਹਾ ਨਾ ਅਕਾਲੀਆਂ ਨੂੰ ਅਕਲ ਨੂੰ ਹੱਥ ਮਾਰਨਾ ਚਾਹੀਦਾ ਹੈਗਾ।
ਹੂੰ
ਲੋਕਾਂ ਨੇ ਇਸ ਇਹ ਲੋਕਾਂ ਦੀ ਪਾਰਟੀ ਹੈ, ਪੰਜਾਬ ਦੀ ਇੱਕੋ ਇੱਕ ਖੇਤਰੀ ਪਾਰਟੀ ਹੈ ਜਿਹੜੀ ਅੱਜ ਤੱਕ ਪੰਜਾਬ ਦੇ ਮੁੱਦਿਆਂ ਤੇ ਲੜਦੀ ਰਹੀ ਹੈ, ਪੰਜਾਬੀਆਂ ਲਈ ਮਰਦੀ ਰਹੀ ਹੈ।
ਹੂੰ
ਇਸ ਪਾਰਟੀ ਦੇ ਨਾ ਬਿਨਾਂ ਸ਼ੱਕ ਜਦੋਂ ਸਰਕਾਰਾਂ ਸੀ ਪੰਜਾਬੀਆਂ ਲਈ ਬਹੁਤ ਕੰਮ ਕੀਤੇ, ਅੱਜ ਵੀ ਯਾਦ ਆਉਂਦੇ ਆ ਆਪਾਂ ਨੂੰ। ਪ੍ਰਕਾਸ਼ ਸਿੰਘ ਬਾਦਲ ਦੇ ਕ੍ਰਿਟਿਸਾਈਜ਼ ਆਪਾਂ ਕ੍ਰਿਟਿਸਿਜ਼ਮ ਕਰਦੇ ਹਾਂ, ਸੁਖਬੀਰ ਦਾ ਕ੍ਰਿਟਿਸਿਜ਼ਮ ਕਰਦੇ ਹਾਂ, ਕੰਮ ਕੀਤੇ ਨੇ।
ਉਹ ਕਹਿੰਦੇ ਨਹੀਂ ਕੰਮ ਵੀ ਕੀਤੇ ਉਹਨਾਂ ਨੇ।
ਜੇ ਉਸ ਵੇਲੇ ਇਹਨਾਂ ਦੇ ਤਿੰਨ ਚਾਰ ਚੀਜ਼ਾਂ ਨੇ ਮਰਵਾਏ, ਇਹ ਹੰਕਾਰ ਨੇ ਮਰਵਾਏ, ਮਾਫੀਆ ਕੰਟਰੋਲ ਕਰਨ ਦੇ ਦੋਸ਼ਾਂ ਨੇ ਮਰਵਾਏ, ਬਿਜ਼ਨਸ ਨੇ ਮਰਵਾਏ। ਤੁਸੀਂ ਮੈਨੂੰ ਇੱਕ ਬੰਦੇ ਨੇ ਬੜੀ ਵਧੀਆ ਗੱਲ ਕਹੀ, ਉਹ ਕਹਿੰਦੇ ਵੀ ਜੇ ਕਿਤੇ ਪ੍ਰਕਾਸ਼ ਸਿੰਘ ਬਾਦਲ ਪਰਿਵਾਰ ਦੇ ਸਾਰੇ ਮੈਂਬਰਾਂ ਨੂੰ ਰਾਜਨੀਤੀ 'ਚ ਨਾ ਲਿਆਉਂਦੇ ਤਾਂ ਪੰਜਾਬ ਤੋਂ ਬਾਹਰ ਵੀ ਉਹਨਾਂ ਦੇ ਬੁੱਤ ਲੱਗ ਸਕਦੇ ਸੀ, ਇੰਨੀ ਉਹਨਾਂ ਦੀ ਇੱਜ਼ਤ ਹੋਣੀ ਸੀ। ਪਰਿਵਾਰ ਜਿਹੜੇ ਜਿਹੜੇ ਲੀਡਰ ਪਰਿਵਾਰਾਂ ਨੂੰ ਲੈ ਕੇ ਆਏ, ਪ੍ਰਾਈਵੇਟ ਲਿਮਟਿਡ ਕੰਪਨੀਆਂ ਵਾਂਗੂ ਚੱਲੀਆਂ, ਉਹਨਾਂ ਦਾ ਹਸ਼ਰ ਦੇਖ ਲਓ। ਮੁਲਾਇਮ ਸਿੰਘ ਯਾਦਵ ਦੀ ਪਾਰਟੀ ਕਿੱਥੇ ਖੜ੍ਹੀ ਹੈ? ਲਾਲੂ ਦੇ ਪਰਿਵਾਰ ਦੇ ਵਿੱਚ ਹੁਣੀ ਕੀ ਕਾਟੋ ਕਲੇਸ਼ ਹੋਇਆ, ਚੌਟਾਲਿਆਂ ਦੀ ਪਾਰਟੀ ਕਿੱਥੇ ਖੜ੍ਹੀ ਹੈ?
ਚੌਟਾਲਿਆਂ ਦੀ, ਹੂੰ
ਪਹਿਲਾਂ ਸਭ ਤੋਂ ਮਨਪ੍ਰੀਤ ਬਾਦਲ ਅਲੱਗ ਹੋਇਆ, ਹੁਣ ਜੀਜਾ ਜੀ ਕੱਢਤੇ ਸੁਖਬੀਰ ਸਿੰਘ ਬਾਦਲ ਨੇ, ਸਾਲਾ ਸਾਹਿਬ ਅੰਦਰ ਬੈਠੇ ਨੇਗੇ ਤੇ ਸੁਖਬੀਰ ਸਿੰਘ ਬਾਦਲ ਇਕੱਲੇ ਬੈਠੇ ਨੇਗੇ ਤੇ ਉਹਨਾਂ ਦੀ ਪਤਨੀ, ਦੋ ਹੀ ਐਕਟਿਵ ਨੇ ਹੁਣ ਘਰ ਦੇ ਮੈਂਬਰ।
ਹੂੰ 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 ਹੂੰ
ਇਸ ਲਈ ਜਿਹੜਾ ਪਰਿਵਾਰਵਾਦ ਜਿਹੜਾ ਆਇਆ ਨਾ, ਜਿੱਥੇ ਜਦੋਂ ਪ੍ਰਾਈਵੇਟ ਲਿਮਟਿਡ ਦਾ ਪ੍ਰਭਾਵ ਲੋਕਾਂ ਦੇ ਵਿੱਚ ਇਹ ਜਾਂਦਾ ਵੀ ਯਾਰ ਹੁਣ ਘਰ ਦੀ ਪਾਰਟੀ ਬਣ ਗਈ। ਹਾਲਾਂਕਿ ਅਕਾਲੀ ਦਲ ਹਿੰਦੁਸਤਾਨ ਦੀ ਇੱਕੋ ਇੱਕ ਪਾਰਟੀ ਹੈ ਜਿਹਦੀ ਬੁਨਿਆਦ ਹੈ ਜਿਹੜੀ ਉਹ ਖੂਨ ਦੇ ਵਿੱਚ ਰੱਖੀ ਹੋਈ ਹੈ ਯਾਰ, ਕੁਰਬਾਨੀਆਂ ਦੇ ਵਿੱਚ ਤੇ ਖੜੀ ਹੋਈ ਪਾਰਟੀ, ਐਡਾ ਸ਼ਾਨਾ ਮੱਤਾ ਇਤਿਹਾਸ ਇਸ ਪਾਰਟੀ ਦਾ, ਤੇ ਇਸ ਪਾਰਟੀ ਦੇ ਆਗੂਆਂ ਨੂੰ ਤਾਂ ਮਤਲਬ ਉਹ ਫਖਰ ਨਾਲ ਸਿਰ ਉੱਚਾ ਰੱਖਣਾ ਚਾਹੀਦਾ ਹੈ, ਉਸ ਵਾਹਿਗੁਰੂ ਅੱਗੇ ਨਤਮਸਤਕ ਹੋਣਾ ਚਾਹੀਦਾ ਹੈ, ਜਿੱਥੇ ਦਸੰਬਰ ਦੋ ਹਜ਼ਾਰ ਚੌਵੀ 'ਚ ਸ੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ ਉਸ ਤੋਂ ਬਾਅਦ ਕਹਿੰਦੇ ਵੀ ਨਹੀਂ ਜੀ ਸਾਨੂੰ ਮਨਾ ਲਿਆ ਜੀ, ਸਾਨੂੰ ਤਾਂ ਧੱਕੇ ਨਾਲ ਕਰ ਲਿਆ ਜੀ।
ਹੂੰ ਹੂੰ
ਇਹਨਾਂ ਗੱਲਾਂ ਕਰਨ ਦੀ ਲੋੜ ਕੀ ਹੈ? ਇੱਕ ਪਾਸੇ ਤੁਸੀਂ ਕਹਿੰਦੇ ਹੋ ਸਾਡੇ ਸਰਵਾ ਸਰਵਾ ਨੇ, ਸ੍ਰੀ ਅਕਾਲ ਤਖਤ ਸਾਹਿਬ ਸਾਡੇ ਲਈ ਸਿਰ ਝੁਕਦਾ, ਤਾਂ ਤੁਸੀਂ ਸਿਰ ਝੁਕਾਓ।
ਸਿਰ ਝੁਕਦਾ ਸਾਡਾ,
ਸਿਰ ਝੁਕਾਓਗੇ ਪਰਮਾਤਮਾ ਤਾਂ ਆਪੇ ਤੁਹਾਨੂੰ ਬਖਸ਼ਿਸ਼ਾਂ ਹੁਣ ਤੱਕ ਦਿੱਤੀਆਂ ਹੀ ਨੇ।
ਹੂੰ ਹੂੰ
ਤੁਹਾਡੇ ਪਿਤਾ ਜੀ ਨੂੰ ਪੰਜ ਵਾਰ ਚੀਫ ਮਿਨਿਸਟਰ ਬਣਾਇਆ ਤਾਂ ਵਾਹਿਗੁਰੂ ਦੀਆਂ ਗੁਰੂ ਦੀਆਂ ਬਖਸ਼ਿਸ਼ਾਂ ਤੋਂ ਬਿਨਾਂ ਬਣ ਗਏ।
ਹੂੰ
ਜੇ ਬਖਸ਼ਿਸ਼ ਉਹਨਾਂ ਤੇ ਰਹੀ ਹੈ, ਜੇ ਤੁਸੀਂ ਬੰਦਿਆਂ ਵਾਂਗੂ ਕੰਮ ਕਰਨੋਗੇ ਬਖਸ਼ਿਸ਼ ਤਾਂ ਤੁਹਾਡੇ ਤੇ ਵੀ ਹੋ ਜੂ।
ਮੈਂ ਜੇ ਅਕਾਲੀ ਦਲ ਜੇ ਅਕਾਲੀ ਦਲ
ਤੇ ਮਾਫੀਆ ਮੂਫੀਆ ਦੇ ਦੋਸ਼ਾਂ ਨੂੰ ਧੋਣ ਤੇ ਲੱਗੋ।
ਮਤਲਬ ਜੇ ਅਕਾਲੀ ਦਲ ਚਾਹਵੇ ਜਾਂ ਸੁਖਬੀਰ ਸਿੰਘ ਬਾਦਲ ਹੀ ਹੁਣ ਪ੍ਰਧਾਨ ਜੇ ਚਾਹਵੇ ਥੋੜਾ ਜਿਹਾ ਆਪਣੇ ਆਪ ਨੂੰ ਚੇਂਜ ਕਰ ਲੈਣਾ ਤੇ ਪੰਜਾਬ ਦੀ ਜਨਤਾ ਦਾ ਅਕਾਲੀਆਂ ਵੱਲ ਮੋੜਾ ਪੈ ਸਕਦਾ।
ਦੇਖੋ, ਮੈਂ ਕਹੂੰਗਾ ਕਿ ਪੰਜਾਬ ਨੂੰ ਖੇਤਰੀ ਪਾਰਟੀ ਦੀ ਲੋੜ ਹੈ, ਖਾਸ ਕਰਕੇ ਅਕਾਲੀ ਦਲ ਵਰਗੀ ਦੀ। ਕਿਸੇ ਇੰਡੀਵਿਜੂਅਲ ਬੰਦੇ ਦੀ ਲੋੜ ਹੈ ਉਹਦੇ ਬਾਰੇ ਆਪਾਂ ਕਮੈਂਟ ਨਹੀਂ, ਟੀਕਾ ਟਿੱਪਣੀ ਨਹੀਂ ਕਰ ਸਕਦੇ।
ਹੂੰ
ਬਿਨਾਂ ਸ਼ੱਕ ਅਕਾਲੀ ਦਲ ਜਿੰਨਾ ਚਿਰ ਪੰਜਾਬ ਦੀ ਰਾਜਨੀਤੀ ਦੇ ਵਿੱਚ ਐਕਟਿਵ ਰਿਹਾ, ਮੋਹਰੀ ਰਿਹਾ, ਕੇਂਦਰ ਸਰਕਾਰ ਦੀ ਕਦੇ ਹਿੰਮਤ ਨਹੀਂ ਪਈ ਪੰਜਾਬ ਦੇ ਮਸਲੇ ਤੇ ਯੂ ਟਰਨ ਨਾ ਮਾਰੇ। ਬਹੁਤ ਸਾਰੇ ਇਹੋ ਜਿਹੇ ਨੇ ਵੀ ਜਦੋਂ ਅਕਾਲੀ ਦਲ ਇੱਕ ਨਾਅਰਾ ਦਿੰਦਾ ਸੀ ਕੇਂਦਰ ਦੇ ਖਿਲਾਫ, ਉਹ ਝੁਕ ਜਾਂਦੇ ਸੀ। ਹੁਣ ਪ੍ਰੋਬਲਮ ਇਹ ਆ ਗਈ, ਚਾਹੇ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਵਾਲਾ ਅਕਾਲੀ ਦਲ ਹੈ, ਚਾਹੇ ਗਿਆਨੀ ਹਰਪ੍ਰੀਤ ਸਿੰਘ ਦੀ ਅਗਵਾਈ ਵਾਲਾ ਅਕਾਲੀ ਦਲ ਹੈ, ਇਹਨਾਂ ਨੂੰ ਝਾਕ ਤਾਂ ਇਸ ਗੱਲ ਦੀ ਰਹਿੰਦੀ ਕਿ ਕਦੋਂ ਅਮਿਤ ਸ਼ਾਹ ਜੀ ਸਾਨੂੰ ਫੋਨ ਕਰ ਲੈਣ, ਕਦੋਂ ਮੈਸੇਜ ਆ ਜੇ, ਕਦੋਂ ਗੱਠਜੋੜ ਹੋ ਜੇ, ਕਦੋਂ ਅਮਰਿੰਦਰ ਸਿੰਘ ਦੇ ਜਿਹੜੇ ਬੋਲ ਨੇ ਉਹਨਾਂ ਤੇ ਖਰੇ ਉਤਰ ਜੇ ਬੀਜੇਪੀ। ਇਸ ਲਈ ਜਿੰਨਾ ਚਿਰ ਇਹ ਝਾਕ ਨਹੀਂ ਛੱਡਦੇ, ਕਿਉਂਕਿ ਦਿੱਲੀ ਤੇ ਪੰਜਾਬ ਦਾ ਹਮੇਸ਼ਾ ਟੱਕਰ ਰਹੀ ਹੈ।
ਅਕਾਲੀ ਦਲ ਇਕੱਲਿਆਂ ਸਰਕਾਰ ਬਣਾ ਸਕਦਾ ਪੰਜਾਬ ਦੇ?
ਦੇਖੋ, ਸਰਕਾਰ ਬਣਾਉਣਾ ਅਲੱਗ ਗੱਲ ਹੁੰਦੀ ਹੈ।
ਹੂੰ
ਪਹਿਲੀ ਗੱਲ ਤਾਂ ਹੋਂਦ ਬਚਾਉਣ ਦੀ ਗੱਲ ਹੈ, ਤਿੰਨਾਂ ਤੇਰਾਂ 'ਚ ਰਹਿਣ ਦੀ ਗੱਲ ਹੈ। ਅਕਾਲੀ ਦਲ ਆਪੋਜੀਸ਼ਨ 'ਚ ਹੀ ਆ ਜੇ, ਆਪਣੇ ਆਪ ਸੱਤਾ 'ਚ ਆ ਜਾਊ।
ਹੂੰ ਹੂੰ
ਹੁਣ ਤਾਂ ਯਾਰ ਪਿਛਲੀਆਂ ਦੋ ਟਰਮਾਂ 'ਚ
ਹੂੰ ਬੁਰੇ ਹਾਲ ਨੇ, ਹੂੰ।
ਬੁਰੇ ਹਾਲ ਨੇਗੇ, ਤੇ ਇਸ ਲਈ ਇਹ ਇਹ ਜ਼ਰੂਰੀ ਹੈ।